ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬੱਸ ਸਟੈਂਡ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ ਤੇ ਬਗੀਚੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਕਾਫੀ ਖੂਬਸੂਰਤ ਇੱਕ ਗੱਬਣ ਵੈੜ ਤੁਹਾਨੂੰ ਦਿਖਾਉਣੀ ਆ ਤੇ ਇੱਕ ਤੁਹਾਨੂੰ ਆ ਬੱਚੇ ਤੋਂ ਬਿਨਾਂ ਇੱਕ ਗਾਂ ਸਸਤੇ ਭਾਅ ਤੁਹਾਨੂੰ ਦਿਖਾਵਾਂਗੇ। ਇੱਕ ਆ ਚੰਗੇ ਰਿਕਾਰਡ ਵਾਲੀ ਵੈੜ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ।
ਹਾਂਜੀ।
ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
7814024427 ਹੈ ਜੀ।
ਠੀਕ ਹੈ।
ਹਾਂਜੀ।
ਤੇ ਦੋ ਫਿਰ ਆਪਣੇ ਕੋਲ ਅੱਜ?
ਹਾਂਜੀ ਹਾਂਜੀ ਵੀਰ ਜੀ, ਇੱਕ ਪਹਿਲਾ ਸੂਆ ਵੈੜ ਆ।
ਅੱਛਾ।
ਇੱਕ ਉਹ ਦੂਜਾ ਵੀ ਲਾ ਲੇ, ਕੋਈ ਤੀਜਾ ਲਾ ਲੇ।
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹ ਤੋਂ ਹੀ ਆਪਾਂ ਕਰਨੀ। ਕਾਫੀ ਖੂਬਸੂਰਤ ਜੀ ਵੈੜ ਆ ਤੇ ਥਣ ਬੜਾ ਪਿਆਰਾ ਵਾ। ਸੂਆ ਇਹਨੇ ਪਹਿਲਾਂ ਹੀ ਸੂਣਾ ਵਾ ਤੇ ਥਣ ਆਪਾਂ ਦੇਖ ਸਕਦੇ ਹੁਣ ਤੋਂ ਹੀ ਪ੍ਰੋਪਰ ਹੱਥ ਚ ਆਉਣ ਵਾਲਾ ਵਾ ਤੇ ਪੂਰਾ ਦੂਰ ਦੂਰ ਜਿਹੜਾ ਵਾ ਚੰਗੇ ਗੈਪ ਤੇ ਥਣ ਜਿਹੜਾ ਲੱਗਾ ਵਾ। ਦੱਸੀਏ ਵੀਰ ਜੀ ਇਹਦੇ ਬਾਰੇ।
ਹਾਂਜੀ ਹਾਂਜੀ ਵੀਰ ਜੀ। ਵੀਰ ਜੀ ਨੇ ਪਹਿਲਾ ਸੂਆ ਸੂਣਾ ਜੇ ਵੈੜ ਨੇ।
ਹਾਂਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਪਹਿਲੇ ਸੂਏ ਮੇਰੇ ਹਿਸਾਬ ਨਾਲ 20 ਪਲੱਸ ਚੱਲੂਗੀ।
ਅੱਛਾ।
ਹਾਂਜੀ ਵੀਰ ਜੀ, ਆਰਾਮ ਨਾਲ।
ਅਜੇ ਤਿਆਰ ਹੋਣੀ ਆ।
ਅਜੇ ਤਿਆਰ ਇਹਨੇ 2-4 ਦਿਨ ਅਜੇ ਲੈ ਜਾਊਗੀ, ਮੇਰੇ ਹਿਸਾਬ ਨਾਲ ਹਫ਼ਤਾ ਹੀ ਇੱਕ ਲੈ ਜਾਊਗੀ।
ਠੀਕ ਆ।
ਤੇ ਆਪਾਂ ਇਹ ਫਾਰਮ ਚੋਂ ਲਈ ਆ ਤੇ ਇਹਦੀ ਮਾਂ ਦਾ ਰਿਕਾਰਡ ਚੰਗਾ ਦੱਸਿਆ ਜੀ।
ਠੀਕ।
35 ਲੀਟਰ ਦਾ ਰਿਕਾਰਡ ਦੱਸਿਆ ਜੀ।
ਠੀਕ ਆ।
ਹਾਂਜੀ ਵੀਰ ਜੀ।
ਚਲੋ ਖੋਲੋ ਹਾਂ ਫਿਰ ਤੋਰੀਏ। ਬਾਕੀ ਵੇਖਣ ਨੂੰ ਵੀ ਚੰਗੇ ਰਿਕਾਰਡ ਵਾਲੀ ਜਾਪਦੀ ਆ। ਬਾਕੀ ਜਿਹੜੇ ਸੂਝਵਾਨ ਵੀਰ ਆ ਉਹਨਾਂ ਨੇ ਆਪੇ ਹੀ ਪਛਾਣ ਲੈਣਾ ਵਾ। ਬਾਕੀ ਅਜੇ ਤਿਆਰ ਹੋਣੀ ਆ, ਅਜੇ ਹੋਰ ਤਿਆਰ ਹੋਣ ਦੀ ਆ। ਅਜੇ ਕੋਈ ਖਾਸ ਭਲਾ ਨਹੀਂ ਹੈਗੀਆਂ ਹਵਾਨੇ ਤੇ।
ਵੀਰ ਜੀ ਠੰਡੀ ਧੀਰੀ ਬੜੀ ਜੇ। ਇਹਨੂੰ ਪਹਿਲੇ ਸੂਏ ਇਹਨੂੰ ਕੋਈ ਲੋੜ ਨਹੀਂ ਇਹਨੂੰ ਵੰਗੇ ਵੰਗੇ ਦੀ।
ਠੀਕ ਆ।
ਬਹੁਤ ਠੰਡੀ ਠੰਡੀ ਜੀ।
ਠੀਕ ਜੀ।
ਇਹ ਨਹੀਂ ਵੀ ਕੋਈ ਉਹੋ ਜਿਹੀ ਵੀ ਲੱਤਾਂ ਛੜੀਆਂ ਵਾਲੀ।
ਹਾਂ, ਦੇਖ ਸਕਦੇ ਹਵਾਨਾ ਇਹਦਾ।
ਤੇ ਬਹੁਤ ਵੀਰ ਜੀ ਬੰਨੀ ਆ ਵੱਛੀ।
ਬਿਲਕੁਲ ਕੰਪੈਕਟ ਜਿਹਾ ਹਵਾਨਾ ਵਾ। ਅਜੇ ਆ ਸਾਰੀਆਂ ਢਿੱਲਾਂ ਢੁੱਲਾਂ ਭਰ ਜਾਣੀਆਂ ਨੇ।
ਹਾਂ, ਬਹੁਤ ਵੀਰ ਜੀ।
ਚਲੋ ਲੈ ਜਾ ਫਿਰ।
ਖੁੱਲੀ ਸੀ ਵੀਰ ਜੀ ਉੱਥੇ।
ਠੀਕ ਆ।
ਆਪਾਂ ਲਿਆ ਕੇ ਪਾਇਆ ਇਹਨੂੰ ਰੱਸਾ ਤੇ ਐਂ ਕੋਈ ਪਰਵਾਹ ਹੀ ਨਹੀਂ ਇਹਨੂੰ ਲੈ
ਲੈ ਜਾ।
ਠੰਡੀ ਬੜੀ ਵੀਰ ਜੀ, ਇਹਨੂੰ ਨਾ ਜਿੱਥੇ ਛੱਡ ਦਈਏ ਨਾ, ਉੱਥੇ ਹੀ ਖਲੋਤੀ ਰਹਿੰਦੀ ਜੀ।
ਹਾਂਜੀ।
ਆਹ ਤੇ ਪਾਇਆ ਰੱਸਾ ਤੇ ਇਹਦੀ ਲੋੜ ਹੀ ਕੋਈ ਨਹੀਂ ਰੱਸੇ ਰੁੱਸੇ ਦੀ।
ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ?
ਮੁੱਲ ਵੀਰ ਜੀ ਵੇਖ ਲਓ, ਵੈੜ ਵੀ ਚੰਗੀ ਹੈ।
ਜਿੰਨਾ ਕੁ ਆਪਾਂ ਮੁੱਲ ਕਰਨਾ, ਇੰਨਾ ਕੁ ਤੇ ਖਰਚਾ ਹੀ ਆ ਗਿਆ ਹੋਣਾ, ਤਿਆਰ ਤਿਉਰ ਕਰਨ ਦਾ।
ਠੀਕ ਹੈ।
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ 65,000 ਕਰਦੇ ਆ।
ਅੱਛਾ, ਕਿੰਨੇ ਦੇ ਦਈਏ?
ਹਾਂਜੀ। ਇਹ ਵੀਰ ਜੀ 60,000 ਦੀ ਵੱਛੀ ਦੇਵਾਂਗੇ। ਹਾਂਜੀ ਵੀਰ ਜੀ, 60,000 ਦੀ।
60,000 ਦੀ ਦੇ ਦਿਓ। ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਵੀਰ ਜੀ 2000 ਰੁਪਇਆ ਮਾਣ ਤਾਨ ਕਰਾਂ, 58,000 ਦੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਹੁਣ ਤਸੱਲੀ ਕਰਕੇ ਪਾਸ ਕਰਕੇ ਖੜੇ ਹਨਾ ਇੱਕ ਵਾਰੀ ਥਾਣੇ ਦੇ।
ਬਾਕੀ ਜਿਹੜਾ ਕੋਈ ਵੀਰ ਭਰਾ ਹੋਵੇ ਆਪਣੀ ਹੱਥ ਤਸੱਲੀ ਕਰੇ ਇੱਥੇ। ਹਾਂਜੀ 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 ਹਾਂਜੀ। ਇਹ ਸੂਆ ਵੀਰ ਜੀ ਪਿਓਰ ਪਹਿਲਾ ਜਿਹਦੇ 6 ਦੰਦ ਜੇ, ਥੋੜੀ ਪੱਕ ਕੇ ਬਣੀ ਆ ਤੇ ਠੰਡੀ ਧੀਰੀ ਬੜੀ ਜੀ, ਵੇਖ ਲਓ, ਕੋਈ ਇਹਨੂੰ ਲੋੜ ਨਹੀਂ ਜੀ ਮੰਜੇ ਦੀ।
ਠੀਕ ਆ।
ਹਾਂਜੀ।
ਤੇ ਆ ਜਿਹੜੀ ਆ ਗਈ ਹੁਣ ਆਪਣੇ ਕੋਲ ਦੂਸਰੇ ਨੰਬਰ ਤੇ, ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ ਦੁੱਧ ਤੇ ਹੀ ਮਤਲਬ ਵੀ 8 ਕਿਲੋ ਤੇ ਆਪਣੇ ਕੋਲ ਕੱਲ ਆਈ ਆ।
ਅੱਛਾ ਅੱਛਾ
ਤੇ ਘਰ ਵਾਲਿਆਂ ਨੇ ਆਖਿਆ ਸੀ ਇਹਨੂੰ ਮਤਲਬ ਵੀ ਕੋਈ 40 ਕੁ ਦਿਨ ਹੋ ਗਏ ਆ, ਤੇ ਮੈਂ ਕੱਲ ਚੈੱਕ ਕਰਾਈ ਜੇ।
ਅੱਛਾ
ਹਾਂਜੀ, ਆਪਾਂ ਕਰਾਈ ਜੇ ਚੈੱਕ ਤੇ ਮਤਲਬ ਵੀ ਡਾਕਟਰ ਕਹਿ ਗਿਆ ਵੀ ਆਂਦਾ ਵੀ 100 ਜਾਂ 90% ਸੂਣ ਵਾਲੀ ਆ, ਤੇ ਪਰ ਆਪਾਂ ਨਹੀਂ ਜੇ ਸੂਣ ਸਾਣ ਵਾਲੀ ਕਹਿਣਾ, ਆਪਾਂ ਜੇ ਪੂਰੀ ਤਸੱਲੀ ਨਹੀਂ ਹੋਈ ਤੇ ਮੈਨੂੰ।
ਅੱਛਾ। ਮਤਲਬ ਅਜੇ ਪੂਰੀ ਤਸੱਲੀ ਨਹੀਂ ਹੈ, ਕੋਈ 10-20 ਦਿਨਾਂ ਨੂੰ ਚੈੱਕ ਕਰਾ ਲੇ।
ਹਾਂ, ਕੋਈ 10 ਕੁ ਦਿਨਾਂ ਨੂੰ ਚੈੱਕ ਹੋ ਸਕਦੀ ਜੇ ਫੇਰ ਤੇ ਮਤਲਬ ਡਾਕਟਰ ਆਂਦਾ 100% ਨਿਕਲ ਆਊ, ਕਹਿੰਦਾ ਖਾਲੀ ਨਹੀਂ ਆ, ਉਹ ਤਰ੍ਹਾਂ ਹੈ ਸੂਣ ਵਾਲੀ ਆ।
ਅੱਛਾ ਅੱਛਾ
ਤੇ ਆਪਾਂ ਜਿੰਨਾ ਕੁ ਵੀ ਲਈ ਉਹ ਵੀ ਆਂਦੇ ਵੀ ਸਾਡੀ ਮਤਲਬ ਵੀ ਇਹ ਗਾਂ ਹੀ ਸੂਣ ਵਾਲੀ ਆ। ਤੇ ਬਾਕੀ ਕੋਈ ਮੇਰੇ ਕੋਲ ਵੀਰ ਖਾਲੀ ਕਰਕੇ ਲਵੇ, ਖਾਲੀਆਂ ਵਾਲਾ ਕਰਾਂਗੇ।
ਅੱਛਾ। ਪਰ ਆਪਾਂ ਮੁੱਲ ਜਿਹੜਾ ਕਰਾਂਗੇ ਖਾਲੀ ਦਾ ਕਰੇ।
ਤੇ ਹੁਣ ਦੁੱਧ ਵੀ ਜੀ ਚਲੋ ਚੈੱਕ ਚੁੱਕ ਕਰਾਈਏ ਤੇ ਦੁੱਧ ਹੁਣ ਇਹਦੇ ਕੋਲ 6 ਕਿਲੋ ਦੀ ਗਰੰਟੀ ਹੈ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਵੀਰ ਜੀ, ਉੱਥੇ ਵੀ ਜੀ 8 ਕਿਲੋ ਹੀ, ਚਲੋ ਡੰਗਰ ਘੱਟ ਜਾਂਦਾ
ਤੇ ਬਾਕੀ ਦੁੱਧ ਵੀ ਇਹਦਾ ਮੱਝਾਂ ਦੇ ਮੁਕਾਬਲੇ ਹੀ ਹੋਣਾ ਵਾ।
ਵੀਰ ਜੀ, ਮੱਝ ਹੀ ਆ ਇੱਕ ਹਿਸਾਬ ਦੀ, ਦੁੱਧ ਵੀ ਸੰਘਣਾ ਜੇ
ਅੱਛਾ, ਸਾਰੀਆਂ ਗਰਮੀਆਂ ਚਾਹ ਪਾਣੀ ਦਾ ਸਰੂਗੀ।
ਨਿਕਲੂ ਵੀਰ ਜੀ, ਗਰੰਟੀ ਨਾਲ ਸੂਣ ਵਾਲੀ, ਪਰ ਆਪਾਂ ਸੂਣ ਵਾਲੀ ਨਹੀਂ
ਬਾਕੀ ਇਹ ਆ ਕਿ ਵੱਡੀ ਗਾਂ ਵਾ ਜਰਸੀ 'ਚ।
ਵੱਡੀ ਗਾਂ ਵੀਰ ਜੀ, ਤਾਂ ਹੀ ਇਹਨੂੰ ਨਾ ਪੂਰਾ ਕਨਫਰਮ ਨਹੀਂ ਹੋਇਆ।
ਬਾਕੀ ਜੇ ਕਿਤੇ ਇਹੋ ਜਿਹੀ ਗਾਂ ਨਿਕਲ ਆਵੇ ਸੂਣ ਵਾਲੀ ਤੇ ਗਾਂ ਵੀ ਚੰਗੇ ਪੈਸਿਆਂ ਦੀ ਤਿਆਰ ਹੁੰਦੀ ਆ।
ਪਿੰਡੇ ਪੁੰਡੇ ਤੋਂ ਵੀਰ ਜੀ ਪੂਰੀ ਮਤਲਬ ਵੀ ਲੱਗਦੀ ਜੀ।
ਪੂਰੇ ਜਾਨ 'ਚ ਆ ਜਿਹੜੀ।
ਇਹ ਚੋਈ ਦੀ ਜੇ ਵੀਰ ਜੀ ਵੀਡੀਓ, ਇਹ ਚੋਤੀ।
ਠੀਕ ਆ।
ਹਾਂਜੀ, ਚੋਈ ਦੀ ਜੇ। ਬਾਕੀ ਹੈ ਇਹ ਨਾ ਕੋਈ ਵੀਰ ਭਰਾ ਕੇ ਹੈਗੀ ਠੰਡੀ ਜੇ।
ਅੱਛਾ, ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂ, ਠੰਡੀ ਧੀਰੀ ਇਸ ਤਰ੍ਹਾਂ ਹੀ ਆਪੋ ਸਾਹਿਬ ਹੋ ਜਾਂਦੇ।
ਹਾਂ, ਦੇਖ ਸਕਦੇ।
ਭਾੜਾ ਵੀ ਪਾਉਣਾ ਕੋਈ ਪਾਵੇ, ਨਹੀਂ ਪਾਉਣਾ ਨਾ ਪਾਵੇ।
ਠੀਕ ਆ।
ਹਾਂਜੀ, ਹੈਗੀ ਠੰਡੀ ਧੀਰੀ
ਤੇ ਇਹਦਾ ਮੁੱਲ ਫਿਰ?
ਵੀਰ ਜੀ। ਜੇ ਤੇ ਪੂਰੀ ਕਨਫਰਮ ਹੋ ਜਾਂਦੀ ਫੇਰ ਤੇ ਭਾਵੇਂ 30 ਦੀ 35 ਦੀ ਵੇਚ ਦਿੰਦੇ, ਹੁਣ ਵੀਰ ਜੀ 20,000 ਦੀ ਦੇਵਾਂਗੇ।
ਹਾਂਜੀ ਹਾਂਜੀ, 20,000 ਦੀ।
ਹਾਂਜੀ ਵੀਰ ਜੀ।
ਤੇ ਵਿੱਚੋਂ ਕਰ ਦੋਗੇ ਮਾਣ ਤਾਨ ਹੋਰ?
ਵੀਰ ਜਿਹੜੀ ਦੇ ਦੇਣੀ ਆਪਾਂ ਜੈਸ ਨੂੰ, ਉਹ ਵੀਰ ਫੋਨ ਲਵੇ 16,000 ਦੀ ਦੇਵਾਂਗੇ।
ਅੱਛਾ, 16,000 ਦੀ ਦੇ ਦਿਓ।
ਹਾਂਜੀ, 16,000 ਦੀ ਦੇਵਾਂਗੇ। ਉਹ 'ਚ ਵੀ ਛੋਟ ਛਾਟ ਕਰਾਂਗੇ ਥੋੜੀ ਬਾਤੀ ਮੌਕੇ ਤੇ ਕੋਈ 150 ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ। ਜਿਹੜਾ ਕੋਈ ਵੀਰ ਭਰਾ ਹੋਵੇ ਆਪਣੀ ਤਸੱਲੀ ਕਰਕੇ ਕਰੇ।
ਜਿਹੜਾ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰਕੇ ਖੜੇ, ਗੱਭਣ ਨੂੰ ਪਾਸ ਕਰਕੇ ਖੜੇ ਤੇ ਸੂਈ ਦੀ ਚੁਆਈ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।